ਤੁਸੀਂ ਜਿਵੇਂ ਹਸਪੀਟਲ 'ਚ ਬੈਠੇ ਹੋ, ਐਮਰਜੰਸੀ ਦੇ ਬਾਹਰ ਬੈਠੇ ਹੋ, ਤੁਹਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ?
ਕੋਈ ਪੁੱਛਦੇ ਨਹੀਂ।
ਕੀ ਦਿੱਕਤ ਕੀ ਆ ਤੁਹਾਡੀ ਲੱਤ ਨੂੰ, ਕੀ ਦਿੱਕਤ ਆ?
ਲੱਤ ਟੁੱਟ ਗਈ, ਬਾਹੁਬਲੀ ਚਲਾਉਂਦਾ ਹੀ ਆ।
ਇੱਥੇ ਜਿਵੇਂ ਡਾਕਟਰਾਂ ਦੀਆਂ ਟੀਮਾਂ ਤੜਕੇ ਆ ਜਾਂਦੀਆਂ ਨੇ, ਉਹਨਾਂ ਨੇ ਨਹੀਂ ਕਦੇ ਤੁਹਾਨੂੰ ਪੁੱਛਿਆ ਵੀ ਬਾਬਾ ਤੂੰ ਕੌਣ ਹੈ, ਇੱਥੇ ਬੈਠਾ ਕੀ ਕਰਦਾ?
ਕਿਸੇ ਨੇ ਪੁੱਛਿਆ।
ਬਾਪੂ ਜੀ ਸਤਿ ਸ਼੍ਰੀ ਅਕਾਲ।
ਦੱਸੋ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਬੈਠਿਆਂ ਨੂੰ?
ਸੱਤ ਦਿਨ ਹੋ ਗਏ।
ਤੇ ਤੁਸੀਂ ਜਿਵੇਂ ਹਸਪੀਟਲ 'ਚ ਬੈਠੇ ਹੋ, ਐਮਰਜੰਸੀ ਦੇ ਬਾਹਰ ਬੈਠੇ ਹੋ, ਤੁਹਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ?
ਕੋਈ ਪੁੱਛਦੇ ਨਹੀਂ।
ਜਿਵੇਂ ਇੱਥੇ ਸਾਰੇ ਦਿਨ 'ਚ, ਚਲੋ ਹੁਣ ਤਾਂ ਸ਼ਾਮ ਹੋ ਚੁੱਕੀ ਹੈ, ਸਾਰੇ ਦਿਨ 'ਚ ਇੱਥੇ ਲੋਕਾਂ ਦੀ ਆਵਾਜਾਈ ਹੈ ਜਿਹੜੀ ਲੱਗੀ ਰਹਿੰਦੀ, ਕੋਈ ਆਪਦੇ ਪੇਸ਼ੈਂਟ ਐਡਮਿਟ ਕਰਵਾਉਣ ਆਉਂਦਾ, ਕੋਈ ਇੱਥੋਂ ਲੈਣ ਆਉਂਦਾ, ਕੁਛ ਵੀ। ਤੁਹਾਨੂੰ ਕਿਸੇ ਨੇ ਨਹੀਂ ਦੇਖਿਆ ਇੱਥੇ ਬੈਠਿਆਂ ਨੂੰ?
ਬੈਠਿਆਂ ਨੂੰ ਦੇਖਦਾ ਤਾਂ ਅਗਲਾ ਸਾਰੇ ਹੀ ਆ।
ਹਾਂਜੀ।
ਤੇ ਪਰ
ਕੀ ਦਿੱਕਤ ਕੀ ਆ ਤੁਹਾਡੀ ਲੱਤ ਨੂੰ, ਕੀ ਦਿੱਕਤ ਆ?
ਲੱਤ ਟੁੱਟ ਗਈ, ਬਾਹੁਬਲੀ ਚਲਾਉਂਦਾ ਹੀ ਆ। ਟੁੱਟ ਗਈ ਸੀ, ਮੁੜ ਕੇ ਇੱਥੇ ਬੁੱਟ ਗਿਆ ਤੇ ਗੋਡੇ ਤੇ ਵਜਨ ਆ ਗਿਆ ਸਾਰਾ, ਤੇ ਬੱਸ ਨੂੰ ਹੱਥ ਪਾਉਣ ਲੱਗੇ, ਬੱਸ ਬੱਸ ਨੂੰ ਹੱਥ ਛੁੱਟ ਕੇ ਤੇ ਉਹਦੇ ਵਿੱਚ ਜਿਹਦੀ ਇਹ ਜ਼ਖਮ ਬਣ ਗਿਆ।
ਹੂੰ। ਹੂੰ। ਕਿੰਨਾ ਸਮਾਂ ਪਹਿਲਾਂ ਤੁਹਾਡੀ ਲੱਤ ਟੁੱਟੀ ਹੈ?
ਹੋ ਗਿਆ ਸਾਲ ਡੇਢ ਸਾਲ ਹੋ ਗਿਆ।
ਉਦੋਂ ਤੋਂ ਤੁਹਾਡਾ ਇਲਾਜ ਨਹੀਂ ਕਰਵਾਇਆ? ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਮੁੰਡਾ ਇੱਕ ਨਾਈ ਦਾ ਕੰਮ ਕਰਦਾ, ਉਹ ਚੰਡੀਗੜ੍ਹ ਆ।
ਤੇ ਤੁਸੀਂ ਉਹਨੂੰ ਕੋਈ ਫੋਨ ਤੇ ਉਹਦੇ ਨਾਲ ਤੁਹਾਡਾ ਰਾਬਤਾ ਨਹੀਂ ਹੋਇਆ?
ਪਰਸੋਂ ਕਹਿੰਦਾ ਇਹ ਗੱਲ ਹੋਈ ਸੀ, ਅੱਜ ਫੋਨ ਬੰਦਾ ਕਹਿੰਦਾ ਆ ਜਾਊਂਗਾ, ਦੋ ਕੁ ਮਹੀਨੇ ਹੋਏ ਵਿਆਹ ਨੂੰ।
ਹੂੰ। ਅੱਛਾ, ਤੁਹਾਡਾ ਪਿੰਡ ਕਿਹੜਾ? ਜੱਦੀ ਪਿੰਡ?
ਮੈਂ ਨਾ
ਮਹਿਣਾ ਪਿੰਡ ਹੈ। ਕੋਈ ਤੁਹਾਡੇ ਪਿੰਡ ਵਾਲਿਆਂ ਨੇ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਮੈਂ ਪਿੰਡ ਰਹਿ ਨਹੀਂ ਗਈ ਦਸ ਬਾਰਾਂ।
ਕਿੱਥੇ ਰਹਿੰਦੇ ਹੋ, ਕਿੱਥੇ ਰਹਿੰਦੇ ਹੋ ਤੁਸੀਂ?
ਮੋਗੇ ਰਹਿੰਦਾ ਜੀ।
ਮੋਗੇ ਕਿੱਥੇ ਰਹਿੰਦੇ ਹੋ?
ਮੋਗੇ ਲਾਹੌਰੀਆਂ ਦਾ ਮੁਹੱਲਾ ਰਹਿੰਦਾ ਜਾਂ ਹਰੀਕੇ ਰਹਿੰਦਾ ਜਾਂ ਮਖੂ ਰਹਿੰਦਾ ਜੀ।
ਇੱਥੇ ਲਾਹੌਰੀਆਂ ਵਾਲੇ ਮਹੱਲੇ 'ਚ ਕੀ ਤੁਹਾਡਾ ਕੋਈ ਘਰ ਹੈ ਜਾਂ ਕਿਸੇ ਦੇ ਘਰ ਰਹਿੰਦੇ ਹੋ?
ਕਿਸੇ ਦੇ ਰਹਿੰਦੇ ਕਿਰਾਏ ਤੇ।
ਕਿਰਾਏ ਤੇ ਰਹਿੰਦੇ ਹੋ? ਕੋਈ ਤੁਹਾਡਾ ਮਕਾਨ ਮਾਲਕ ਜਿਹਦੇ ਕੋਲ ਕਿਰਾਏ ਤੇ ਰਹਿੰਦੇ ਹੋ, ਉਹ ਵੀ ਨਹੀਂ, ਉਹਨੂੰ ਨਹੀਂ ਪਤਾ ਕਿ ਤੁਸੀਂ ਇੰਨੇ ਦਿਨਾਂ ਤੋਂ ਕਿੱਥੇ ਹੋ? ਕੁਛ ਨਹੀਂ ਪਤਾ। ਇੱਥੇ ਜਿਵੇਂ ਡਾਕਟਰਾਂ ਦੀਆਂ ਟੀਮਾਂ ਤੜਕੇ ਆ ਜਾਂਦੀਆਂ ਨੇ, ਉਹਨਾਂ ਨੇ ਨਹੀਂ ਕਦੇ ਤੁਹਾਨੂੰ ਪੁੱਛਿਆ ਵੀ ਬਾਬਾ ਤੂੰ ਕੌਣ ਹੈ, ਇੱਥੇ ਬੈਠਾ ਕੀ ਕਰਦਾ?
ਕਿਸੇ ਨੇ ਪੁੱਛਿਆ।
ਕਿਸੇ ਨੇ ਨਹੀਂ ਪੁੱਛਿਆ।
ਮੂੰਹ ਤਾਂ ਨੂੰ ਰੱਖਣਾ ਨਾਲੇ ਮਾੜਾ ਜਿਹਾ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਖੜ੍ਹ ਪਾਉਣਾ ਹੈ ਉਹ ਵੀ ਬਹੁਤ ਮੁਸ਼ਕਿਲ ਹੈ, ਤੇ ਕਿਉਂਕਿ ਜਿਹੜੀ ਇਹਨਾਂ ਦੀ ਲੱਤ ਹੈ ਇੰਨੀ ਜ਼ਿਆਦਾ ਖਰਾਬ ਹੈ ਵੀ ਇੱਥੇ ਇੰਨੀ ਜ਼ਿਆਦਾ ਬਦਬੂ ਆ ਰਹੀ ਹੈ ਵੀ ਇੱਥੇ ਖੜਿਆ ਵੀ ਨਹੀਂ ਜਾ ਸਕਦਾ ਸਾਡੇ ਕੋਲੋਂ, ਕਿਉਂਕਿ ਜਿਹੜੀ ਇਹ ਪੂਰੀ ਲੱਤ ਹੈ ਤੁਸੀਂ ਦੇਖ ਸਕਦੇ ਹੋ ਕਿਵੇਂ ਮੱਖੀਆਂ ਮੱਛਰ ਭਣਕ ਰਿਹਾ ਇਹਦੇ ਕੋਲ। ਤੇ ਇਹਨਾਂ ਨੂੰ ਕਿਸੇ ਨੇ ਨਾ ਤਾਂ ਕੋਈ ਮੁੱਢਲੀ ਸਹਾਇਤਾ ਦਿੱਤੀ ਹੈ ਤੇ ਨਾ ਹੀ ਇਹਨਾਂ ਦੀ ਪੁੱਛਗਿੱਛ ਹੋਈ ਹੈ। ਅਸੀਂ ਫਿਲਹਾਲ ਜਿਹੜਾ ਮੋਗਾ ਦਾ ਸਿਵਲ ਹਸਪਤਾਲ ਆ, ਅਸੀਂ ਉੱਥੇ ਖੜ੍ਹੇ ਹਾਂ ਤੇ ਤੁਸੀਂ ਸਾਨੂੰ ਉੱਥੋਂ ਹੀ ਦੇਖ ਰਹੇ ਹੋ। ਇਹ ਬਾਬਾ ਹੈ ਜਿਹੜਾ, ਇਹ ਮੈਂ ਮੇਰੇ ਕੈਮਰਾਮੈਨ ਨੂੰ ਦਰਖਾਸਤ ਕਰਾਂਗੀ ਤਰਸੇਮ ਨੂੰ ਕਿ ਜਿਹੜੀ ਮੈਡੀ ਇੱਥੇ ਹਸਪੀਟਲ ਦੇ ਐਮਰਜੈਂਸੀ ਦੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਨ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਸਿਰਫ ਐਮਰਜੈਂਸੀ ਤੋਂ ਜਿਹੜੇ ਕੁਝ ਕੁ ਕਦਮਾਂ ਦੀ ਦੂਰੀ ਤੇ ਬਾਬਾ ਬੈਠਾ ਹੈ ਤੇ ਇਹਨੂੰ ਨਾ ਤਾਂ ਕਿਸੇ ਡਾਕਟਰ ਵੱਲੋਂ, ਨਾ ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਆਵਾਜਾਈ ਦੇ ਲੋਕ ਆਉਂਦੇ ਨੇ, ਨਾ ਉਹਨਾਂ ਵੱਲੋਂ, ਕਿਸੇ ਵੱਲੋਂ ਵੀ ਇਸ ਨੂੰ ਦੇਖਿਆ ਨਹੀਂ ਗਿਆ। ਤੇ ਇਹ ਦੋ ਸੱਜਣ ਆਏ ਨੇ ਜਿਨ੍ਹਾਂ ਦੇ ਵੱਲੋਂ ਇਹਨਾਂ ਦਾ ਇਲਾਜ ਕਰਵਾਇਆ ਜਾਣਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਗੁਰਦਰਸ਼ਨ ਸਿੰਘ ਜੀ।
ਜੀ, ਤੁਹਾਨੂੰ ਇਹਨੇ ਬਾਬਾ ਜੀ ਬਾਰੇ ਕਦੋਂ ਪਤਾ ਚੱਲਦਾ ਹੈ ਤੇ ਤੁਸੀਂ ਕਿਵੇਂ ਇਹਨਾਂ ਤੱਕ ਪਹੁੰਚ ਕੀਤੀ?
ਮੈਨੂੰ ਮੇਰੀ ਟੀਮ ਐਂਟੀ ਕ੍ਰਾਈਮ ਇੰਟੈਲੀਜੈਂਸ ਸੰਗਠਨ ਦੇ ਥਰੂ ਮੈਨੂੰ ਪਤਾ ਲੱਗਿਆ ਜੀ।
ਜੀ।
ਮੈਨੂੰ ਦਸ ਕੁ ਮਿੰਟ ਪਹਿਲਾਂ ਪਤਾ ਲੱਗਿਆ ਅਤੇ ਮੈਂ ਹੁਣੇ ਐਮਰਜੈਂਸੀ ਦੇ ਵਿੱਚ ਹੀ ਮੈਂ ਇੱਥੇ ਪਹੁੰਚ ਗਿਆ ਅਤੇ ਮੈਂ ਬਾਬਾ ਜੀ ਦੇ ਆ ਕੇ ਬਕਾਇਦਾ ਡਾਕਟਰ ਸਾਹਿਬ ਨਾਲ ਇੱਥੇ ਗੱਲਬਾਤ ਕੀਤੀ ਆ ਅਤੇ ਉਹਨਾਂ ਨੂੰ ਕਿਹਾ ਗਿਆ ਵੀ ਇਹਨਾਂ ਦਾ ਇਲਾਜ ਫੌਰੀ ਤੌਰ 'ਤੇ ਸਟਾਰਟ ਕੀਤਾ ਜਾਵੇ।
ਜੀ। ਜੀ। ਜਿਵੇਂ ਤੁਸੀਂ ਸਾਡੇ ਤੋਂ ਵੀ ਪਹਿਲਾਂ ਇੱਥੇ ਪਹੁੰਚੇ ਹੋ, ਤੁਸੀਂ ਡਾਕਟਰ ਨੂੰ ਪਹਿਲਾ ਸਵਾਲ ਜਾ ਕੇ ਇਹ ਨਹੀਂ ਕੀਤਾ ਕਿ ਤੁਸੀਂ ਇੱਥੇ ਹਸਪੀਟਲ ਆਉਂਦੇ ਹੋ, ਕਿਉਂਕਿ ਡਾਕਟਰ ਦਾ ਫਰਜ਼ ਹੈ, ਜਿਵੇਂ ਆਪਾਂ ਆਪਦੇ ਵੀ ਦਫ਼ਤਰ ਪਹੁੰਚਦੇ ਹਾਂ, ਅਸੀਂ ਪਹਿਲਾਂ ਜਾ ਕੇ ਦੇਖਦੇ ਹਾਂ ਕਿ ਸਾਡੇ ਦਫ਼ਤਰ ਦੇ ਕੋਲ ਕੋਈ ਅਜਿਹਾ ਵਿਅਕਤੀ ਜਾਂ ਕੋਈ ਅਜਿਹੀ ਚੀਜ਼ ਤਾਂ ਨਹੀਂ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਨਹੀਂ ਹੁੰਦੀ। ਇਹ ਬਾਬੇ ਨੂੰ ਸੱਤ ਦਿਨ ਹੋ ਗਏ ਇੱਥੇ ਬੈਠੇ ਨੂੰ, ਕਿਸੇ ਨੇ ਇਹਦੀ ਪੁੱਛ ਪੜਤਾਲ ਨਹੀਂ ਕੀਤੀ, ਕਿਸੇ ਨੇ ਇਹਨੂੰ ਪੁੱਛਿਆ ਹੀ ਨਹੀਂ ਵੀ ਤੂੰ ਇੱਥੇ ਕੀ ਕਰਨਾ ਬੈਠਾ।
ਮੈਮ, ਡਾਕਟਰ ਸਾਹਿਬ ਦੇ ਕਹਿਣ ਦੇ ਹਿਸਾਬ ਨਾਲ ਇਹਨਾਂ ਨੂੰ ਮੁੱਢਲਾ ਟਰੀਟਮੈਂਟ ਦਿੱਤਾ ਗਿਆ ਹੈਗਾ, ਇਹਨਾਂ ਦੀ ਪੱਟੀ ਵਗੈਰਾ ਰੋਜ਼ ਕੀਤੀ ਜਾਂਦੀ ਆ, ਪਰ ਉਹ ਕੋਈ ਮਤਲਬ ਵੀ ਇਹਨਾਂ ਦਾ ਵਾਲੀ ਵਾਰਸ ਨਾ ਹੋਣ ਕਰਕੇ, ਅਣਪਛਾਤੇ ਹੋਣ ਕਰਕੇ ਉਹ ਇਹਨਾਂ ਨੂੰ ਐਡਮਿਟ ਨਹੀਂ ਕਰ ਰਹੇ।
ਹੂੰ।
ਠੀਕ ਹੈ, ਐਡਮਿਟ ਨਾ ਕਰਨ ਦੀ ਹਾਲਤ ਦੇ ਕਰਕੇ ਇਹ ਹੋ ਰਿਹਾ ਹੈਗਾ ਜੀ। ਬਾਕੀ
ਜਿਵੇਂ ਕਿ ਇਹਨਾਂ ਨੇ ਆਪਦੇ ਬਿਆਨਾਂ ਵਿੱਚ ਇਹ ਗੱਲ ਦੱਸੀ ਹੈ ਕਿ ਇਹਨਾਂ ਦਾ ਜਿਹੜਾ ਮੁੰਡਾ ਹੈ ਉਹ ਚੰਡੀਗੜ੍ਹ ਰਹਿੰਦਾ, ਨਾਈ ਦਾ ਕੰਮ ਕਰਦਾ ਹੈ, ਹੋ ਸਕਦਾ ਉਹਨਾਂ ਦਾ ਸਲੂਨ ਹੋਏ, ਕਿ ਬਾਬੇ ਦੇ ਕਹਿਣ ਦੀ ਗੱਲ ਹੈ ਕਿ ਨਾਈ ਦਾ ਕੰਮ ਕਰਦਾ। ਤੁਸੀਂ ਕੋਸ਼ਿਸ਼ ਕਰੋਗੇ, ਜਿਵੇਂ ਤੁਸੀਂ ਕ੍ਰਾਈਮ ਬ੍ਰਾਂਚ ਨਾਲ ਸੰਬੰਧ ਰੱਖਦੇ ਹੋ, ਕੋਸ਼ਿਸ਼ ਕਰੋਗੇ ਕਿ ਉਹ ਬੰਦਾ ਹੈ ਜਿਹੜਾ ਉਹਨੂੰ ਇੱਥੇ ਲਿਆਂਦਾ ਜਾਏ, ਕਿਉਂਕਿ ਮਾਂ ਪਿਓ ਦੀ ਸੇਵਾ ਸਾਡੀ ਮੁੱਢਲੀ ਸੇਵਾ ਹੁੰਦੀ ਹੈ?
ਬਿਲਕੁਲ ਮੈਮ, ਮੈਂ ਬਿਲਕੁਲ ਹੈ ਜੀ, ਮੈਂ ਪਹਿਲਾਂ ਹੀ ਔਨ ਸਾਰ ਹੀ ਮੈਂ ਉਹਨਾਂ ਦਾ ਨੰਬਰ ਲੈ ਕੇ ਉਹਨਾਂ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨੇ ਆਪਣਾ ਫੋਨ ਸਵਿਚ ਆਫ ਕੀਤਾ ਹੋਇਆ।
ਹੂੰ।
ਬਾਕੀ ਜਿਹੜੀ ਗੱਲ ਹੈਗੀ ਆ, ਹੁਣ ਟਾਈਮ ਲੱਗਣ ਲਾਉਣਾ ਪੈਣਾ ਇਸ ਚੀਜ਼ 'ਤੇ, ਸਾਨੂੰ ਪਤਾ ਕਰਕੇ ਅਤੇ ਉਹਨਾਂ ਦੀ ਪੁੱਛ ਪੜਤਾਲ ਉਹਨਾਂ ਤੋਂ ਵੀ ਕਰਨੀ ਪੈਣੀ ਹੈ ਕਿ ਹਾਂਜੀ ਤੁਸੀਂ ਆਪਣੇ ਮਾਂ ਬਾਪ ਨੂੰ ਪਿੱਛੇ ਕਾਹਤੋਂ ਸੁੱਟਿਆ ਹੋਇਆ, ਕਿਉਂਕਿ ਮਾਂ ਬਾਪ ਹੀ ਆਪਣੀ ਜ਼ਿੰਦਗੀ ਦੇਣ ਵਾਲੇ ਹੈਗੇ ਆ, ਇਹਨਾਂ ਤੋਂ ਵੱਧ ਕੇ ਸਾਡੇ ਸ ਲਈ ਸਾਡੇ ਸੰਸਾਰ ਦੇ ਵਿੱਚ ਕੁਛ ਨਹੀਂ ਹੈਗਾ।
ਹੂੰ। ਜੀ। ਹੂੰ।
ਓਕੇ ਜੀ।
ਲਾਅ ਐਂਡ ਆਰਡਰ ਦੇ ਹਿਸਾਬ ਨਾਲ ਤੁਸੀਂ ਕੋਈ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਵਾਓਗੇ?
ਮੈਮ, ਫਿਲਹਾਲ ਤਾਂ ਪਹਿਲਾਂ ਉਹਨਾਂ ਨੂੰ ਇੱਕ ਵਾਰ ਮਿਲੀਏ ਸਹੀ, ਬਾਕੀ ਗੱਲਾਂ ਬਾਅਦ ਵਿੱਚ ਜੀ, ਕਿਉਂਕਿ ਸਭ ਤੋਂ ਪਹਿਲਾਂ ਜ਼ਰੂਰੀ ਹੈ ਇਹਨਾਂ ਦਾ ਇਲਾਜ ਹੋਣਾ ਅਤੇ ਉਹਨਾਂ ਨਾਲ ਗੱਲਬਾਤ ਕਰਨੀ ਕਿ ਵੀ ਉਹ ਇਹਨਾਂ ਨੂੰ ਪਿੱਛੇ ਛੱਡ ਕੇ ਕਿਉਂ ਪਾਸੇ ਆਸੇ ਰਹਿ ਰਹੇ ਹੈਗੇ ਆ, ਕਿੱਥੇ ਆ ਕੇ ਕੋਈ ਨੂੰਹ ਪੁੱਤ ਦੇ ਵਿੱਚ ਨੂੰਹ ਦੇ ਨਾਲ ਕੋਈ ਇਹਨਾਂ ਦੀ ਕੋਈ ਦਿੱਕਤ ਹੈਗੀ ਹੈ, ਕੀ ਹੈ ਪਰੇਸ਼ਾਨੀ ਹੈ,
ਹੂੰ। ਜੀ। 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 ਹੂੰ।
ਨੌ ਮਹੀਨੇ ਹੋ ਗਿਆ ਨੂੰ ਚੰਡੀਗੜ੍ਹ।
ਠੀਕ ਹੈ, ਉਹ ਉਸ ਤੋਂ ਬਾਅਦ 'ਚ ਹੀ ਪਤਾ ਲੱਗਣਾ ਹੈ ਕਿ ਅੱਗੇ ਗੱਲਬਾਤ ਕੀ ਹੋਏਗੀ।
ਜੀ। ਮਤਲਬ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਜਿਹੜੀ ਵੀ ਇਹ ਸਮੱਸਿਆ ਹੈ ਇਹਦੀ ਜੜ੍ਹ ਤੱਕ ਜਾਓਗੇ?
ਬਿਲਕੁਲ ਜਾਵਾਂਗੇ ਜੀ, ਸਾਡਾ ਹੱਕ ਬਣਦਾ ਹੈਗਾ ਔਰ ਅਸੀਂ ਇਸੇ ਕਰਕੇ ਇਸ ਟਾਈਮ ਟੀਮ ਦੇ ਨਾਲ ਅਸੀਂ ਜੁੜੇ ਹੋਏ ਹਾਂ, ਐਂਟੀ ਕ੍ਰਾਈਮ ਇੰਟੈਲੀਜੈਂਸ ਨਾਲ।
ਜੀ। ਹੂੰ।
ਤੋ ਸਾਡਾ ਇਹ ਕੰਮ ਹੈ ਜ਼ਰੂਰੀ, ਅਸੀਂ ਆਪਣੇ ਕੰਮ ਨੂੰ ਬਖੂਬੀ ਨਿਭਾਵਾਂਗੇ। ਠੀਕ ਹੈ।
ਜੀ ਹਾਂਜੀ, ਤੁਹਾਡਾ ਨਾਮ ਜੀ?
ਜਗਸੀਰ ਸਿੰਘ ਜੀ।
ਜੀ, ਜਿਵੇਂ ਸਾਨੂੰ ਵੀ ਇੱਥੋਂ ਸੂਚਨਾ ਮਿਲੀ ਸੀਗੀ, ਇੱਕ ਬਜ਼ੁਰਗ ਬਾਪੂ ਜੀ ਨੇ ਜਿਹੜੇ ਉਹ ਬਾਹਰ ਬੈਠੇ ਨੇ ਐਮਰਜੈਂਸੀ ਦੇ, ਤੁਹਾਨੂੰ ਸੂਚਨਾ ਮਿਲਣ ਤੇ ਤੁਹਾਨੂੰ ਕੀ ਲੱਗਿਆ ਕਿ ਤੁਹਾਨੂੰ ਕੀ ਕਰਨਾ ਚਾਹੀਦਾ?
ਮੈਡਮ ਜੀ, ਮੈਂ ਨਾ ਥੋੜ੍ਹਾ ਕਣਕ ਬੀਜਣ 'ਚ ਬੀਜੀ ਸੀਗਾ। ਮੈਨੂੰ ਇਹ ਲੁਹਾਰੇ ਸਾਡੇ ਨਾ ਬਾਬੇ ਦੇ ਆਉਂਦਾ ਹੁੰਦਾ ਵੀਰਵਾਰ ਦੇ ਵੀਰਵਾਰ, ਬਾਬਾ ਬਲੀ ਚਲਾਉਂਦਾ ਇਹ, ਅਤੇ ਉਹਦੇ ਕਾਰਨ ਮੈਨੂੰ ਪਿੱਛੇ ਹਫ਼ਤਾ ਹੋ ਗਿਆ, ਪਿੱਛੇ ਪਤਾ ਲੱਗਾ ਵੀ ਸੱਟ ਜ਼ਿਆਦਾ ਖਰਾਬ ਹੈ ਲੱਤ ਇਹਦੀ।
ਜੀ। ਜੀ।
ਮੈਨੂੰ ਉਹਨੇ ਕੱਲ੍ਹ ਵੀ ਫੋਨ ਕੀਤਾ, ਪਰਸੋਂ ਕੀਤਾ। ਮੈਂ ਹੁਣ ਕੰਮ 'ਚ ਕਰਕੇ ਇਕੱਲਾ ਕੱਲ ਆਪਾਂ ਮੈਥੋਂ ਨਹੀਂ ਆਇਆ ਗਿਆ।
ਹੂੰ
ਹੁਣ ਮੈਂ ਆਹ ਤਾਂ ਖੇਤ ਦਾ ਕੰਮ ਛੱਡ ਕੇ ਸਿੱਧਾ ਇਹਦੇ ਕੋਲ ਹੀ ਆਇਆ, ਕਿਉਂਕਿ ਇਹਦੇ ਕੋਲ ਮੇਰੇ ਕੋਲ ਨੰਬਰ ਸੀਗਾ।
ਹੂੰ
ਅਤੇ ਮੈਨੂੰ ਹੁਣ ਦੱਸਦਾ ਹੀ ਕੱਲ੍ਹ, ਮੈਨੂੰ ਕਹਿੰਦਾ ਯਾਰ ਇੱਥੇ ਮੈਨੂੰ ਤਾਂ ਪੁੱਛਦੇ ਨਹੀਂ, ਸੱਤ ਦਿਨ ਹੋ ਗਏ ਆ।
ਹੂੰ
ਅਤੇ ਮੈਂ ਇਹਨੂੰ ਕਿਹਾ ਵੀ ਚੱਲ ਮੈਂ ਆਉਣਾ, ਤੇਰੀ ਖਬਰ ਲੈਣਾ। ਅਤੇ ਬੜੀ ਗੱਲ ਆ, ਸਾਡੇ ਪਿੰਡ ਮੁੰਡਾ ਪੱਤਰਕਾਰ ਆ, ਮੈਂ ਕਿਹਾ ਵੀ ਉਹਨੂੰ ਲੈ ਕੇ ਮੈਂ ਲਾਜ਼ਮੀ ਪਹੁੰਚੂੰਗਾ।
ਹੂੰ
ਪਰ ਇੱਥੇ ਮੈਂ ਅੰਦਰ ਵੀ ਗਿਆ ਸਟਾਫ ਕੋਲੇ, ਉਹ ਤਾਂ ਗੱਲ ਹੀ ਨਹੀਂ ਕਰਦੇ ਸਿੱਧੀ।
ਹੂੰ
ਉਹ ਕਹਿੰਦੇ ਵੀ ਸਾਡੀ ਤਾਂ ਗੌਰ ਤੋਂ ਹਾਜ਼ਰ ਤੋਂ ਬਾਹਰ ਆ, ਡਾਕਟਰ ਵੱਡੇ ਨਾਲ ਗੱਲ ਕਰੋ। ਮੈਂ ਕਿਹਾ ਜੀ ਵੱਡੇ ਡਾਕਟਰ ਨਾਲ ਕੀ ਗੱਲ ਕਰੀਏ, ਤੁਹਾਡੇ ਐਮਰਜੈਂਸੀ ਦੇ ਮੂਹਰੇ ਪਿਆ ਇਹ, ਵੀ ਤੁਹਾਡੀ ਇੰਨੀ ਗੌਰ ਵੀ ਨਹੀਂ ਗਈ।
ਹੂੰ ਹੂੰ
ਵੀ ਮੈਂ ਤਾਂ ਸਹੀ ਗੱਲ ਆ, ਰੋੜੇ ਮਗਰ ਵੇਖੋ ਸਰਾਣਾ ਵੀ ਨਹੀਂ ਇੱਕ ਵਾਰੀ ਰੋੜੇ ਲਾ ਕੇ ਪਿਆ ਵਿਚਾਰਾ।
ਹੂੰ
ਬਸ
ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਹਾਲਤ ਦੇਖ ਕੇ, ਚਾਹੇ ਕਿ ਉਹ ਅਣਪਛਾਤੇ ਵਿਅਕਤੀ ਨੇ, ਸਾਡੇ ਨਾਲ ਗੱਲ ਕਰਦੇ ਹੋਏ ਜਿਹੜੇ ਵਿਅਕਤੀ ਨੇ ਉਹ ਭਾਵੁਕ ਹੋ ਗਏ ਨੇ, ਤੁਸੀਂ ਦੇਖ ਸਕਦੇ ਹੋ।
ਸੱਤ ਦਿਨ ਹੋ ਗਏ ਪਏ ਨੂੰ ਇੱਥੇ, ਤੋਰਾ ਗੌਰ ਨਹੀਂ ਗਈ।
ਜੀ। ਇਨਸਾਨੀਅਤ ਦੇ ਨਾਤੇ ਸਾਡਾ ਪੂਰਾ ਹੱਕ ਬਣਦਾ ਕਿ ਅਸੀਂ ਇਸ ਵਿਅਕਤੀ ਦੀ ਜਿਹੜੀ ਮਦਦ ਆ, ਬਣਦੀ ਮਦਦ ਆ, ਉਹ ਕੀਤੀ ਜਾਵੇ, ਕਿਉਂਕਿ ਜ਼ਰੂਰੀ ਨਹੀਂ ਹੈ।
ਵੇਖੋ ਜੀ, ਮੇਰੇ ਨਾਲ ਤਾਂ ਇੰਨਾ ਕੁ ਪਿਆਰ ਹੈ, ਵੀਰਵਾਰ ਜਾਂਦਾ ਮੈਂ ਛਬੀਲ ਲਾਉਣਾ ਲੁਹਾਰੇ ਬਾਬੇ ਦੇ, ਇਹ ਮੇਰੇ ਕੋਲੇ ਚਾਹ ਪਾਣੀ ਪੀ ਕੇ ਆ ਜਾਂਦਾ।
ਜੀ।
ਬਸ ਮੇਰਾ ਤਾਂ ਇੰਨਾ ਹੀ ਪ੍ਰੇਮ ਸੀਗਾ। ਮੈਨੂੰ ਵਿਚਾਰਾ ਫੋਨ ਲਾਉਂਦਾ, ਕਹਿੰਦਾ ਮੈਂ ਬੂਟਾ ਬਹੁਤ ਔਖਾ, ਨਹੀਂ ਮੇਰੇ ਟੀਕਾ ਲਵਾ ਦਿਓ।
ਤੁਸੀਂ ਦੇਖ ਸਕਦੇ ਹੋ ਕਿ ਅਜਿਹੇ ਜਿਹੜੇ ਪੁੱਤ ਨੇ, ਇਹਨਾਂ ਤੋਂ ਤਾਂ ਚੰਗਾ ਹੈ ਕਿ ਰੱਬ ਨਾ ਹੀ ਦੇਵੇ, ਕਿਉਂਕਿ ਜਦੋਂ ਸਿਆਣੇ ਕਹਿੰਦੇ ਹੁੰਦੇ ਨੇ ਕਿ ਜਿਹੜੇ ਪੁੱਤਰ ਧੀਆਂ ਪੁੱਤਰ ਹੁੰਦੇ ਨੇ ਉਹ ਸਾਡੇ ਬੁਢਾਪੇ ਦੀ ਲਾਠੀ ਹੁੰਦੇ ਨੇ, ਬੁਢੇਪਾ ਅਸੀਂ ਉਹਨਾਂ ਦੇ ਸਹਾਰੇ ਕੱਟਣਾ ਹੁੰਦਾ ਹੈ। ਪਰ ਅਜਿਹੀ ਸਥਿਤੀ ਵੇਖ ਕੇ ਤਾਂ ਔਲਾਦ ਤੋਂ ਵੀ ਬੰਦੇ ਦਾ ਮਨ ਹੈ ਜਿਹੜਾ ਉਹ ਫਿੱਕਾ ਪੈ ਜਾਂਦਾ ਹੈ, ਕਿਉਂਕਿ ਪੁੱਤ ਨੇ ਜਿਹੜੇ ਉਹ ਅਕਸਰ ਕਪੁੱਤ ਹੁੰਦੇ ਆਏ ਨੇ, ਪਰ ਇਸ ਹੱਦ ਹੱਦ ਤੱਕ ਕਪੁੱਤ ਹੋਏ ਨੇ ਇਹ ਕਦੇ ਨਹੀਂ ਕਿਸੇ ਨੇ ਸੋਚਿਆ। ਮੈਂ ਮੇਰੇ ਕੈਮਰਾਮੈਨ ਨੂੰ ਦਰਖਾਸਤ ਕਰਾਂਗੀ ਕਿ ਤੁਹਾਡੇ ਨਾਲ ਜਿਹੜੀਆਂ ਇਹ ਤਸਵੀਰਾਂ ਨੇ ਉਹ ਜ਼ਰੂਰ ਸਾਂਝੀਆਂ ਕਰਨ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜਾ ਸਰਾਣਾ ਲਗਾਇਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਕਿ ਰੋੜੇ ਰੱਖ ਕੇ ਉਹਨਾਂ ਨੇ ਸਰਾਣਾ ਲਗਾਇਆ ਹੋਇਆ, ਕੋਈ ਇਹਨਾਂ ਨੂੰ ਮੁੱਢਲੀ ਸਹਾਇਤਾ ਨਹੀਂ ਦਿੱਤੀ ਜਾ ਰਹੀ।
ਆ ਵੇਖ ਰੋੜੇ ਥੱਲੇ ਰੱਖੇ ਇਹਦੇ, ਚਾਹ ਨਹੀਂ ਪਾਣੀ ਰੋਟੀ ਖਾਧੀ ਨਹੀਂ। ਹੁਣ ਮੈਂ ਬਿਸਕੁਟ ਬ੍ਰੈਡ ਲੈ ਕੇ ਆਇਆ ਇਹਦੇ ਲਈ, ਕਹਿੰਦਾ ਸੱਤ ਦਿਨ ਹੋ ਗਏ ਰੋਟੀ ਨਹੀਂ ਖਾਧੀ ਮੈਂ।
ਤੁਸੀਂ ਦੇਖ ਸਕਦੇ ਹੋ ਕਿ ਆ ਵੀਰ ਜੀ ਵੱਲੋਂ ਇਹਨਾਂ ਨੂੰ ਬ੍ਰੈਡ ਦਿੱਤੇ ਗਏ ਨੇ। ਆ ਫਿਲਹਾਲ ਹਾਲੇ ਵੀ ਜਿਹੜੇ ਬ੍ਰੈਡ ਨੇ ਉਹ ਲਿਫਾਫੇ ਦੇ ਵਿੱਚ ਹੀ ਨੇ, ਇਹਨਾਂ ਨੂੰ ਖੋਲ੍ਹਿਆ ਵੀ ਨਹੀਂ ਗਿਆ।
ਮੈਡਮ ਹੁਣੇ ਲੈ ਕੇ ਆ, ਹੁਣੇ ਲੈ ਕੇ ਆ ਮੈਂ ਇਹਦੇ ਲਈ, ਆਪਦਾ ਕੰਮ ਛੱਡ ਕੇ ਸਪੈਸ਼ਲ ਆਇਆ।
ਕੀ ਫਾਇਦਾ ਹੈ ਸਾਨੂੰ ਅਜਿਹੀਆਂ ਔਲਾਦਾਂ ਦਾ ਕਿ ਜਿਨ੍ਹਾਂ ਨੇ ਸਾਨੂੰ ਬੁਢਾਪੇ 'ਚ ਸਾਂਭਣਾ ਵੀ ਨਹੀਂ ਹੈ।
ਤੇ ਬਾਕੀ ਮੈਡਮ ਮੈਂ ਤਾਂ ਇਹ ਕਹਿੰਦਾ ਆਹ ਐਮਰਜੈਂਸੀ ਆ ਤੇ ਇੱਥੇ ਬੰਦਾ ਪਿਆ ਹੋਵੇ ਜੇ ਮਰ ਜੇ ਕੌਣ ਜ਼ਿੰਮੇਵਾਰ ਆ?
ਜੀ ਬਿਲਕੁਲ।
ਇੱਕ ਬੰਦਾ ਬੁੱਢੇ ਬਾਰੇ ਬੰਦਾ ਇਹ ਪਿਆ ਤਰਸੀ ਜਾਂਦਾ, ਲੱਤਾਂ ਖਰਾਬ ਆ ਇਹਦੀਆਂ।
ਮੇਰਾ ਤਾਂ ਇੰਨਾ ਪ੍ਰੇਮ ਆ ਵੀ ਮੇਰੇ ਕੋਲੇ ਲੁਹਾਰੇ ਜਾਂਦਾ ਬਾਬੇ ਦੇ ਇੱਥੇ ਚਾਹ ਪਾਣੀ ਮੈਂ ਪਿਆ ਦਿੰਦਾ ਹੁੰਦਾ। ਇਹ ਬਾਬਾ ਬਲੀ ਵੀ ਅੱਗੇ ਮੈਨੂੰ ਕਿਸ਼ਤਾਂ ਤੇ ਮੈਂ ਹੀ ਲੈ ਕੇ ਦਿੱਤਾ ਸੀਗਾ ਆਦੀ ਗਰੰਟੀ ਤੇ। ਚਲੋ ਇਹਦੇ ਸੱਟ ਵੱਜ ਗਈ, ਹੁਣ ਨਹੀਂ ਪਤਾ ਉਹਨਾਂ ਨੇ ਫੜ ਲਿਆ, ਜਦੋਂ ਨਹੀਂ ਪੈਸੇ ਦਿੱਤੇ ਜਾਂਦੇ। ਤਿੰਨ ਸੌ ਡੇਲੀ ਦਾ ਲੈ ਕੇ ਦਿੱਤਾ ਸੀ ਮੈਂ। ਤੇ ਬਸ ਹੁਣ ਹਾਲ ਵੇਖ ਲਓ ਤੁਹਾਡੇ ਸਾਹਮਣੇ ਹੁਣ ਪਿਆ, ਤੇ ਇੱਧਰ ਐਮਰਜੈਂਸੀ ਆ, ਕੋਈ ਕਿਸੇ ਦੀ ਗੌਰ ਨਹੀਂ ਗੀ।
ਹੂੰ
ਮੈਂ ਤਾਂ ਕਹਿੰਦਾ ਵੀ ਹਸਪਤਾਲਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਸੱਤ ਦਿਨ ਹੋ ਗਏ, ਜਿੱਥੇ ਮਰ ਜਾਂਦਾ ਫੇਰ ਕੌਣ ਸੀਗਾ?
ਬਿਲਕੁਲ।
ਬਸ ਮੈਡਮ।
ਤੁਸੀਂ ਦੇਖ ਸਕਦੇ ਹੋ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੇ ਬਜ਼ੁਰਗ ਬਾਪੂ ਜੀ ਨੇ ਇਹ ਆਪਦੇ ਆਪ ਨੂੰ ਵੀ ਸੋਧ ਸਕਣਗੇ। ਸੋਧਣ ਦਾ ਭਾਵ ਤੁਸੀਂ ਬਾਖੂਬੀ ਜਾਣਦੇ ਹੋ ਕਿ ਸੋਧਣ ਦਾ ਭਾਵ ਕੀ ਹੁੰਦਾ, ਕਿਉਂਕਿ ਸੋਧਣ ਦਾ ਭਾਵ ਇਹ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਉੱਠ ਕੇ ਆਪਦਾ ਬਾਥਰੂਮ ਵੀ ਜਾ ਸਕਦੇ ਨੇ।
ਮੈਡਮ ਤੁਰਿਆ ਹੀ ਨਹੀਂ ਜਾਂਦਾ, ਨਹੀਂ ਜਾ ਮਾੜਾ ਮੋਟਾ ਹੀ ਤੁਰਦਾ ਜੀ ਛੋਟੀ ਛੋਟੀ ਨਾਲ।
ਜੋ ਇੱਥੇ ਇੰਨੀ ਗੰਦੀ ਬਦਬੂ ਆ ਰਹੀ ਹੈ ਕਿ ਇੱਥੇ ਖੜਿਆ ਵੀ ਨਹੀਂ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਨੀਚੇ ਪੂਰੀ ਜਿਹੜੀ ਜਗ੍ਹਾ ਹੈ ਗਿੱਲੀ ਹੋ ਚੁੱਕੀ ਹੈ।
ਮੈਡਮ ਪਿਸ਼ਾਬ ਇੱਥੇ ਹੀ ਕਰਦਾ, ਹੁਣ ਕੀ ਕਰੇ, ਚਲੋ ਕੋਈ ਹੈਲਪ ਹੀ ਹੈ ਨਹੀਂ ਕਿਸੇ ਦੀ, ਨਾ ਤੁਰਿਆ ਜਾਂਦਾ ਹੈ।
ਬਿਲਕੁਲ।
ਪਿਸ਼ਾਬ ਇੱਥੇ ਹੀ ਕਰਦਾ ਵਿਚਾਰਾ, ਇੱਥੇ ਬੈਠਾ। ਮੈਨੂੰ ਹੁਣ ਚਾਰ ਪੰਜ ਦਿਨ ਹੋ ਗਏ ਫੋਨ ਲਾਉਂਦਾ ਸੀ, ਬੂਟਿਆ ਪਹੁੰਚ ਮੇਰੇ ਕੋਲ। ਮੇਰਾ ਮਜਬੂਰੀ ਕਰਕੇ ਮੈਡਮ ਪਹੁੰਚਿਆ ਨਹੀਂ ਗਿਆ। ਹੁਣ ਮੈਂ ਤਾਂ ਕੰਮ ਛੱਡ ਕੇ ਮੈਂ ਖੀਰੀ ਪਿੰਡੋਂ ਭੱਜਿਆ ਮੁੰਡੇ ਨੂੰ ਲੈ ਕੇ, ਮੈਂ ਕਿਹਾ ਯਾਰ ਕੇਰਾਂ ਤਾਂ ਮੈਂ ਜਾ ਕੇ ਆਵਾਂ ਉਹਦੇ ਕੋਲ। ਮੇਰਾ ਤਾਂ ਬਸ ਮੈਡਮ ਇੰਨਾ ਕੁ ਪਿਆਰ ਆ, ਪਰ ਹਸਪਤਾਲ ਨੂੰ ਚਾਹੀਦਾ।
ਜੀ ਬਿਲਕੁਲ, ਇਹਦੇ 'ਚ ਹਸਪਤਾਲ ਦੀ ਜਾਂ ਕਹਿ ਲਓ ਕਿ ਸਰਕਾਰੀ ਹਸਪਤਾਲ ਹੈ, ਅਸੀਂ ਮੋਗਾ ਦੇ ਸਿਵਲ ਹਸਪੀਟਲ 'ਚ ਖੜ੍ਹੇ ਹਾਂ। ਹਸਪਤਾਲ ਵਾਲਿਆਂ ਦੀ ਸਭ ਤੋਂ ਜਿਹੜੀ ਇਹ ਗੰਦੀ ਹਰਕਤ ਆ, ਕਿਉਂਕਿ ਇੱਥੇ ਜੇ ਕੋਈ ਸਾਡੇ ਕੋਲ ਵਾਰਸ ਬੰਦਾ ਆਉਂਦਾ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਕਾਨੂੰਨ ਨੂੰ ਹੱਥ ਵਿੱਚ ਲਓ। ਕਿਉਂ? ਕਿਉਂਕਿ ਜੇ ਜੇਕਰ ਸਾਡੇ ਕੋਲ ਕੋਈ ਅਜਿਹਾ ਵਿਅਕਤੀ ਆਉਂਦਾ ਹੈ ਜਿਹਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ, ਰੱਬ ਨਾ ਕਰੇ ਹੋ ਸਕਦਾ ਕਿ ਇਹਦੇ ਅੱਗੇ ਪਿੱਛੇ ਕੋਈ ਹੁੰਦਾ ਹੀ ਨਾ, ਕਿ ਫਿਰ ਵੀ ਹਸਪਤਾਲ ਵਾਲੇ ਇਹਨੂੰ ਮਦਦ ਨਾ ਦਿੰਦੇ, ਕਿ ਫਿਰ ਵੀ ਹਸਪਤਾਲ ਵਾਲੇ ਇਹਨਾਂ ਨੂੰ ਇਸੇ ਹਾਲ 'ਤੇ ਛੱਡ ਦਿੰਦੇ, ਕਿ ਵਾਕਿਆ 'ਚ ਇਨਸਾਨੀਅਤ ਬਿਲਕੁਲ ਹੀ ਮਰ ਚੁੱਕੀ ਹੈ।
ਨਾ ਵਾਲਾ ਹਿਸਾਬ ਆ ਜੀ ਮੁੰਡਾ ਦਾ ਜੀ।
ਤਮਾਮ ਜਿਹੜੇ ਸਵਾਲ ਨੇ ਖੜ੍ਹੇ ਹੋ ਜਾਂਦੇ ਨੇ ਜਦੋਂ ਅਸੀਂ ਅਜਿਹੀਆਂ ਤਸਵੀਰਾਂ ਦੇਖਦੇ ਹਾਂ ਅਤੇ ਅਜਿਹੇ ਹਾਲਾਤ ਨੇ ਜਿਹੜੇ ਇਹ ਇਨਸਾਨੀਅਤ 'ਤੇ ਥੁੱਕਣ ਵਾਲੇ ਹਾਲਾਤ ਨੇ।
ਮੈਡਮ ਨਾ ਤਾਂ ਇਹਨਾਂ ਦਾ ਘਰ ਬਾਰ ਆ ਕੋਈ, ਨਾ ਤਾਂ ਜੀ ਇਹਨਾਂ ਦਾ ਘਰ ਆ।
ਜੀ।
ਮੇਰੇ ਕੋਲੇ ਸਾਲ ਹੋ ਗਿਆ, ਮੈਨੂੰ ਪਤਾ ਆਉਂਦਾ ਜਾਂਦਾ ਮੇਰੇ ਕੋਲ ਲੁਹਾਰੇ ਵੀਰਵਾਰ ਇਹ ਸਵਾਰੀਆਂ ਲੈ ਕੇ ਜਾਂਦਾ ਹੁੰਦਾ ਹੈ।
ਹੂੰ।
ਤੇ ਪਰ ਹਾਲ ਬਹੁਤ ਮੰਦੇ ਇਹਦੇ, ਮੁੰਡਾ ਤਾਂ ਇਹਦੇ ਨਾਲ ਵਰਤਦਾ ਹੀ ਨਹੀਂ, ਪਤਾ ਨਹੀਂ ਕਿਹੜੀ ਗੱਲੋਂ ਚਲਾ ਗਿਆ ਛੱਡ ਕੇ।
ਜੀ।
ਮਕਾਨ ਸੀ, ਇਹਦੀ ਲੱਤ ਟੁੱਟੀ ਪਹਿਲਾਂ, ਉਦੋਂ ਵਹਿ ਹੋ ਕੇ ਗਿਆ। ਇੱਕ ਕਿਰਾਏ ਤੇ ਰਹਿੰਦਾ ਦੋਹੀਂ ਤਿੰਨੀ ਥਾਈਂ, ਕਿਤੇ ਉੱਥੋਂ ਸਮਾਨ ਚੁਕਾ ਦਿੰਦੇ ਆ, ਕਿਤੇ ਜਦੋਂ ਕਿਰਾਇਆ ਨਹੀਂ ਭਰਿਆ ਜਾਂਦਾ ਮੈਡਮ, ਸਮਾਨ ਤਾਂ ਅਗਲੇ ਨੇ ਚੁਕਾਉਣਾ ਹੀ ਆ, ਹਨਾ।
ਬਿਲਕੁਲ ਬਿਲਕੁਲ।
ਬਸ ਮੇਰੇ ਕੋਲ ਤਾਂ ਇੰਨਾ ਦਾ ਵੀ ਲੁਹਾਰੇ ਜਾਂਦਾ, ਚਲੋ ਉੱਥੇ ਚਾਹ ਪਾਣੀ ਪੀ ਕੇ ਵੀਰਵਾਰ ਆ ਜਾਂਦਾ।
ਹੂੰ।
ਤੇ ਹੁਣ ਮੈਨੂੰ ਅੱਜ ਚਾਰ ਪੰਜ ਦਿਨ ਹੋ ਗਏ ਫੋਨ ਹੀ ਲਾਈ ਜਾਂਦਾ ਵੀ ਬੂਟਾ ਜਾਂਦਾ ਮੇਰੇ ਟੀਕਾ ਲਵਾ ਦਿਓ। ਮੈਂ ਕਿਹਾ ਯਾਰ ਟੀਕਾ ਕਿੱਥੋਂ ਲਵਾ ਦਈਏ ਤੇਰੇ?
ਬਿਲਕੁਲ।
ਤੇ ਹੁਣ ਤੁਹਾਡੇ ਸਾਹਮਣੇ ਪਿਆ ਜੀ, ਵੇਖ ਲਓ।
ਡਿਊਟੀਆਂ ਕਰਦੀਆਂ, ਤੁਸੀਂ ਕਿੰਨਾ ਟਾਈਮ ਇੱਥੇ ਡਿਊਟੀ ਕਰਕੇ ਗਏ, ਮੈਡੀਕਲ 'ਚ ਦੇਖਿਆ ਹੀ ਆ, ਨੰਗੇ ਹੋ ਕੇ ਲਾ ਕੇ ਉੱਤੇ ਲੈਟਰਿਨ ਉੱਤੇ ਬਾਥਰੂਮ ਦੇਖਦੇ ਤਾਂ ਘਰ ਦੇ ਨਹੀਂ ਆਪਦੇ ਪਿਓ ਨੂੰ, ਘਰੇ ਨਹੀਂ, ਧੀ ਨਹੀਂ ਦੇਖਦੀ ਆਪਦੇ ਪਿਓ ਨੂੰ, ਇੱਥੇ ਤਾਂ ਫਿਰ ਬਗਾਨਾ।
ਆ ਪਤਾ ਮੈਨੂੰ। ਉਹ ਕਈ ਕੀ ਕਰਦੇ ਆ, ਕੋਈ ਬਾਹਰ ਵੀ ਹੁੰਦਾ ਵਾ, ਲਿਆ ਕੇ ਇੱਥੇ ਸਿੱਟ ਜਾਂਦੇ ਐਮਰਜੈਂਸੀ ਕੋਲੇ।
ਤੁਸੀਂ ਹੁਣ ਜੇ ਕੋਈ ਚੀਜ਼ ਇਹ ਚਲਾਉਣੀ ਆ ਜਾਂ ਕੁਛ ਵੀ ਆ, ਤੁਸੀਂ ਇਹ ਚੀਜ਼ ਚਲਾਓ ਨਾ ਵੀ ਜਿਹੜੀ ਇੱਕ ਸੌ ਅੱਠ ਐਂਬੂਲੈਂਸ ਆ ਉਹ ਮੋਗਾ ਦੇ ਸਿਵਲ ਹਸਪੀਟਲ ਵਿੱਚ ਤਾਂ ਅਨਨੋਨ ਪੇਸ਼ੈਂਟ ਲੈ ਆਉਂਦੀ ਆ, ਬਟ ਜਦੋਂ ਉਹਦੀ ਕੰਡੀਸ਼ਨ ਆ ਕ੍ਰਿਟੀਕਲ ਹੁੰਦੀ ਆ ਤੇ ਇੱਥੋਂ ਦਾ ਸਟਾਫ ਇੱਕ ਸੌ ਅੱਠ 'ਤੇ ਉਹਨੂੰ ਫਰੀਦਕੋਟ ਫਰਦਰ ਟਰੀਟਮੈਂਟ ਲਈ ਭੇਜਦਾ ਏ ਤੇ ਉਹ ਮਰੀਜ਼ ਨੂੰ ਅਸੈਪਟ ਹੀ ਨਹੀਂ ਕਰਦੇ। ਕਿਉਂ ਬਈ?
ਉਹ ਸਰਕਾਰੀ ਨਹੀਂ ਹੈਗਾ ਤਾਂ ਕਰਕੇ ਇਹ ਸਰਕਾਰੀ ਇੱਥੇ ਤਾਂ ਤਾਂ ਰੋਹ ਪੈ ਰਿਹਾ ਗਾ।
ਸਭ ਦੀ ਆਪੋ ਆਪਣੀ ਹੋਈ ਨਾ।
ਹਾਂ।
ਨਹੀਂ, ਸਭ ਦੀ ਆਪੋ ਆਪਣੀ ਨਹੀਂ ਸਰ, ਉੱਥੋਂ ਦੀ ਕੋਈ ਖਬਰ ਨਹੀਂ ਲੱਗਦੀ। ਇੱਥੇ ਹੁਣ ਮੈਂ ਕਹਿ ਦੇਵਾਂ ਨਾ, ਮੈਂ ਤੁਹਾਨੂੰ ਹੀ ਇੰਨੀ ਗੱਲ ਕਹਿ ਦੇਵਾਂ ਵੀ ਹਾਂ ਬਈ ਤੂੰ ਕੌਣ ਹੋ, ਤੁਸੀਂ ਕਿਉਂ ਵੀਡੀਓ ਬਣਾਉਂਦੇ ਹੋ, ਚੱਲੋ, ਉਹ ਚੀਜ਼ ਖਬਰ ਲੱਗ ਜਾਣੀ ਆ। ਤੇ ਮੈਡੀਕਲ ਦੇ ਡਾਕਟਰ ਮਰੀਜ਼ ਉਸੇ ਐਂਬੂਲੈਂਸ 'ਚ ਵਾਪਸ ਭੇਜਦੇ ਆ।
ਮੈਮ ਬਿਲਕੁਲ ਸਹੀ ਕਿਹਾ। ਤਾਂ ਫਿਲਹਾਲ ਹੈਗਾ ਵੀ ਇੱਕ ਵਾਰ ਇਹਨਾਂ ਨੂੰ ਜੋ ਵੀ ਹੈ ਤੁਸੀਂ ਮੈਨੂੰ
ਹਾਂ।
ਦੇਖੋ ਮੈਮ, ਜੇ ਇਹ ਚੀਜ਼ ਸਾਡੇ ਨਾਲ ਹੋਊਗੀ ਵੀ ਤੁਸੀਂ ਕੌਣ ਬਈ,
ਦੱਸ ਦਿਓ।
ਹਾਂ,
ਉਹ ਅਸੀਂ ਆਪਦੀ ਫੀਲਡ 'ਚ ਰਹਿ ਕੇ ਉਹ ਤੁਹਾਡੇ ਤੱਕ ਉਸੇ ਗੱਲ 'ਚ ਆਵਾਂਗੇ ਕਿ ਤੁਸੀਂ ਸਾਨੂੰ ਕਿਵੇਂ ਰੋਕ ਸਕਦੇ ਹੋ, ਹੈ ਨਾ?
ਗੱਲ ਉਹੀ ਆ ਨਾ, ਮੇਰੀ ਗੱਲ ਸੁਣੋ, ਇੱਥੇ ਉਹੀ ਆ ਨਾ, ਹੁਣ ਤੁਸੀਂ ਇਹਦੀ ਖਬਰ ਲਾਈ ਆ ਨਾ।
ਹੁਣ ਉਹ ਤੁਹਾਡੀ ਲਾਈਨ ਆ, ਉਹਦੇ 'ਚੋਂ ਤੁਹਾਨੂੰ ਹੀ ਦੇਖਣਾ ਪਏਗਾ ਵੀ ਕਿਉਂ ਮੋੜਦੇ ਆ ਉਹ।
ਨਹੀਂ, ਪਰ ਉੱਥੇ ਉੱਥੇ ਉਹ ਪੱਤਰਕਾਰ ਨਹੀਂ ਨਾ ਉੱਥੇ ਗੱਲ ਕਰਦੇ। ਹੁਣ ਇੱਥੇ ਸਾਡਾ ਅੱਗੇ ਵੀ ਇੱਕ ਵਾਰੀ ਰੌਲਾ ਪਿਆ ਸੀ, ਖੁਦ ਪੱਤਰਕਾਰ ਸੱਦੇ ਵੀ ਤੁਸੀਂ ਇਹ ਨਿਊਜ਼ ਕਿਉਂ ਨਹੀਂ ਲਾਉਂਦੇ, ਕਿਉਂਕਿ ਉਹਨਾਂ ਥਰੂ ਹੀ ਇਹ ਗੱਲ ਅੱਗੇ ਤੱਕ ਪਹੁੰਚਣੀ ਆ। ਅਸੀਂ ਥੋੜਾ, ਅਸੀਂ ਤਾਂ ਆਪਦਾ ਕੰਮ ਕਰਨਾ, ਅਸੀਂ ਇੱਕ ਪੇਸ਼ੈਂਟ ਨੂੰ ਥੋੜਾ ਦੇਖਦੇ ਹਾਂ। ਹੁਣ ਜਿੱਦਣ ਇਹ ਪੇਸ਼ੈਂਟ ਆਇਆ, ਇੱਕ ਸੌ ਅੱਠ ਵਾਲੇ ਆਏ, ਲੈ ਕੇ ਆਏ ਐਂਬੂਲੈਂਸ ਅੰਦਰ, ਐਮ ਇੱਥੇ ਬਾਬੇ ਨੂੰ ਕਿਸੇ ਨੇ ਪਾਇਆ ਨਹੀਂ ਹੈਗਾ।
ਬਿਲਕੁਲ।
ਜੇ ਤੁਹਾਡੇ ਮਨਾਂ 'ਚ ਇਹ ਵਹਿਮ ਹੋਵੇ ਨਾ ਵੀ ਉੱਥੋਂ ਕੱਢਤਾ, ਬਾਬੇ ਦਾ ਟਰੀਟਮੈਂਟ ਹੋਇਆ, ਜਿਹਦੇ ਤੇ ਵੀ ਬਾਬਾ ਆਇਆ ਪ੍ਰੋਪਰਲੀ ਉੱਥੇ ਹੋਇਆ। ਉਸ ਤੋਂ ਬਾਅਦ 'ਚ ਬਾਬਾ ਆਪਦੀ ਹਿੰਮਤ ਨਾਲ ਪਿਆ ਇੱਥੇ ਆ ਕੇ, ਜੋ ਮੈਨੂੰ ਸੁਣਨ 'ਚ ਆਇਆ।
ਇਹਨਾਂ ਨੇ ਵੀ ਨਹੀਂ ਦੇਖਿਆ ਹੈਗਾ ਡਾਕਟਰ ਕੋਈ।
ਸਾਡੇ ਕੋਲੇ ਕੋਈ ਹੁਣ ਮੈਂ ਇੱਥੇ ਆਈ ਆ, ਭਲਾ ਇਹ ਚਲੋ ਬਾਬਾ ਵਾਹਿਗੁਰੂ ਨਾ ਕਰੇ ਇਦਾਂ ਦਾ ਹੋਵੇ ਕੁਛ, ਜੇ ਬਾਬੇ ਦੀ ਡੈਥ ਹੀ ਹੋਈ ਹੁੰਦੀ, ਮੈਂ ਇੱਥੇ ਹੁਣ ਆਈ ਆ ਨਾ, ਮੈਨੂੰ ਕੀ ਪਤਾ ਮੇਰੇ ਵਾਰਡ ਦੇ ਬਾਹਰ ਉੱਥੇ ਕੀ ਹੋਈ ਜਾਂਦਾ।
ਹੂੰ ਹੂੰ
ਪਰ ਉਹ ਐਲੀਗੇਸ਼ਨ ਅੰਦਰਲੇ ਸਟਾਫ ਤੇ ਲੱਗਣਾ ਨਾ, ਅਸੀਂ ਬਾਹਰ ਨਹੀਂ ਨਾ ਦੇਖਣਾ ਵੀ ਕੀ ਹੋਈ ਜਾਂਦਾ ਏ, ਅਸੀਂ ਅੰਦਰ ਵੇਖਣਾ।
ਹੂੰ ਬਿਲਕੁਲ। ਹੂੰ ਹੂੰ
ਹੁਣ ਤੁਸੀਂ
ਹੁਣ ਤੁਹਾਡੇ ਥਰੂ ਜੇ ਇਹ ਬੰਦਾ ਕਿਸੇ, ਹੁਣ ਇੱਥੇ ਦੌਲਤਪੁਰੇ ਵੀ ਸੰਸਥਾ ਹੈਗੀ ਆ ਇੱਕ, ਉਹ ਬੰਦਾ ਤਾਂ ਫੋਨ ਹੀ ਨਹੀਂ ਚੱਕਦਾ, ਸਿੱਧੀ ਜੀ ਗੱਲ ਆ।
ਹੂੰ
ਉਹਨੂੰ ਬਹੁਤ ਵਾਰੀ ਅਸੀਂ ਫੋਨ ਲਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਚੱਕਿਆ ਹੀ ਨਹੀਂ।
ਹੂੰ
ਸੰਸਥਾ ਬਹੁਤ ਹੈਗੀਆਂ ਨੇ ਤੇ ਪਰ ਕੋਈ ਲੈ ਕੇ ਜਾਵੇ ਜਾਂ ਕੋਈ, ਸਨੀ ਨੇ ਬਹੁਤ ਫੋਨ ਕੀਤੇ ਆ, ਬਾਬਾ ਉਹਦਾ ਨਾਮ ਵੀ ਜਾਣਦਾ ਹੀ ਹੋਊਗਾ।
ਜਿਵੇਂ ਆਪਣੇ ਮੋਗੇ 'ਚ ਹੈਗੇ ਆ ਆਪਣੇ ਸੇਵਾ ਸੁਸਾਇਟੀ ਵਾਲੇ, ਤੁਸੀਂ ਉਹਨਾਂ ਨਾਲ ਗੱਲ ਨਹੀਂ
ਕਿੰਨੇ ਕਿੱਥੇ
ਹਾਂਜੀ,
ਕੀਤੀ?
ਕਿੰਨੇ ਕਿੱਥੇ
ਇਹ ਪਤਾ ਕੀ ਕਰਦੇ ਆ ਜਿਹੜੇ ਸੇਵਾ ਸੁਸਾਇਟੀ ਵਾਲੀਆਂ ਵੀ ਐਂਬੂਲੈਂਸਾਂ ਨਾ, ਮੰਨ ਲਾ ਕੋਈ ਸੜਕ ਤੇ
ਜਿਹੜਾ ਮੁੰਡਾ ਛੋਟਾ ਜਿਹਾ ਆਉਂਦਾ ਤੁਹਾਡੇ ਕੋਲੇ ਇੱਕ ਇੱਥੇ ਪੱਕੇ ਜਿਹੇ ਰੰਗ ਦਾ, ਸਨੀ।
ਉਹ ਕੋਈ ਉਹ ਵੀ ਇੱਥੇ ਤੱਕ ਬਸ
ਐਕਸੀਡੈਂਟ ਹੋ ਗਿਆ, ਨਹੀਂ ਪਤਾ, ਉਹ ਲਿਆ ਕੇ ਇੱਥੇ ਐਮਰਜੈਂਸੀ ਤੇ ਸੁੱਟ ਜਾਂਦੇ ਆ।
ਹੂੰ
ਨੰਬਰ ਕਿੰਨੇ?
ਇਹ ਹੁਣ ਪੱਟੀ ਪੁੱਟੀ
ਤੁਹਾਨੂੰ
ਕੱਲ ਗੱਲ ਹੋਏ ਨਾ, ਉਹ ਤਾਂ
ਦਾ ਕਰ ਦਿੰਦੇ ਆ,
ਨੰਬਰ ਦੇ ਕੇ ਗਿਆ ਉਹ
ਸੁਸਾਇਟੀ ਹੈ ਨਾ, ਉਹ ਤਾਂ
ਮੰਨ ਲਾ ਪੱਟੀ ਕਰਤੀ, ਸਭ ਕਰਤਾ।
ਸਨੀ?
ਇਹ ਬਣਨਾ ਹੈ ਜਿੱਥੇ ਜਿੱਥੇ ਉਹਦੀ ਕੇਅਰ ਹੋ ਸਕੇ।
ਨੰਬਰ ਲੈ ਕੇ ਦੇ ਕੇ ਗਿਆ ਤੁਹਾਨੂੰ?
ਹਾਂ, ਹੁਣ ਪੱਟੀ ਪੁੱਟੀ ਦਾ ਹੀ ਕਰ ਦੇਣਗੇ, ਉਹ
ਹੂੰ
ਨੰਬਰ ਬੈਠਾ ਕਿੰਨਾ ਹੈ?
ਰੋਟੀ ਪਾਣੀ ਥੋੜੀ ਇਹਨਾਂ ਨੇ ਦੇਣਾ ਵਾ। ਉਹਦੇ ਵਾਸਤੇ ਤਾਂ ਬੰਦਾ ਚਾਹੀਦਾ ਨਾ।
ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਇਹ ਦੱਸੋ ਵੀ ਆਪਣਾ ਹੁਣ ਇਸ ਟਾਈਮ ਤੇ ਕੀ ਕਰਦੇ ਹੋ, ਠੀਕ ਹੈ?
ਇਸ ਟਾਈਮ ਤੇ ਤਾਂ ਇਹੀ ਦੇਖੋ, ਜੇ ਹੁਣ ਬਾਬੇ ਨੂੰ ਐਮਰਜੈਂਸੀ, ਜੇ ਇਹਨਾਂ ਦੀ ਕੰਡੀਸ਼ਨ ਸਿੱਕ ਹੁੰਦੀ ਆ ਨਾ, ਫਿਰ ਤਾਂ ਚਲੋ ਬੰਦਾ ਆਕਸੀਜਨ ਲਾ ਕੇ ਵੀ ਅੰਦਰ ਪਾ ਦਿੰਦਾ, ਉਸ ਹਿਸਾਬ ਨਾਲ ਟਰੀਟਮੈਂਟ ਕਰ ਦਿੰਦਾ। ਹੁਣ ਜੇ ਇਦਾਂ ਦੀ ਹਾਲਾਤ 'ਚ ਬਾਬੇ ਨੂੰ ਅੰਦਰ ਪਾਵਾਂਗੇ, ਉਹਦੇ ਲੱਤ 'ਚੋਂ ਸਮੈਲ ਵੀ ਆਉਂਦੀ। ਹੁਣ ਪੱਟੀ ਤੁਸੀਂ ਦੇਖ ਹੀ ਸਕਦੇ ਹੋ, ਹੁਣ ਹੀ ਕੀਤੀ ਹੈ ਨਾ।
ਬਹੁਤ ਗੰਦੀ ਸਮੈਲ ਆ ਰਹੀ, ਉੱਥੇ ਖੜਿਆ ਵੀ ਨਹੀਂ ਜਾ ਰਿਹਾ।
ਹਾਂ, ਹੁਣ ਇਹ ਹੈਗੀ ਐਮਰਜੈਂਸੀ, ਠੀਕ ਹੈ, ਜਿੱਥੇ ਹਰੇਕ ਕੋਈ ਹਾਰਟ ਅਟੈਕ ਦਾ ਮਰੀਜ਼ ਆ ਗਿਆ, ਰੋਡ ਸਾਈਡ ਹੈ, ਉੱਥੇ ਅੰਦਰ ਹੋਣਾ ਬਾਬੇ ਨੇ ਹਰਾਸ਼।
ਹਾਂ ਹਾਂ
ਹੁਣ ਇੱਥੇ ਬਹਿਣਾ ਪੈਣਾ ਜੀ।
ਬਾਕੀ ਵੀ ਹਰਾਸ਼ ਹੋਣਗੇ, ਬਾਕੀ ਵੀ
ਹੁਣ ਬਾਪੂ
ਮੈਡਮ ਜੀ,
ਹਰਾਸ਼ ਹੋਣਗੇ।
ਛੇਆਂ ਦਿਨਾਂ ਤੋਂ ਇੱਥੇ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਤਾਂ ਆਪਦਾ ਟਰੀਟਮੈਂਟ ਕਰਨਾ, ਅਸੀਂ ਤਾਂ ਆਪਦੇ ਰੂਮ 'ਚ ਆ ਜਾਣਾ ਇੱਧਰਲੇ ਪਾਸੇ ਜਿੱਥੇ ਸਾਡਾ ਡਿਊਟੀ ਰੂਮ ਆ, ਮੇਨ ਕੇਡਰ ਹੈ ਜਿੱਥੇ ਸਾਡਾ। ਪਰ ਪ੍ਰੋਬਲਮ ਆਮ ਜਨਤਾ ਦੀ ਹੈ ਨਾ ਜਿਹੜੀ ਆਊਗੀ।
ਹੂੰ
ਮੈਡਮ ਜੀ, ਇਹ ਮੈਡਮ ਜੀ, ਅੱਜ ਇੱਥੇ ਬਹਿਣਾ ਪਊਗਾ।
ਹਾਂ ਹਾਂਜੀ ਬਾਪੂ ਜੀ, ਕਿੰਨੇ ਦਿਨਾਂ ਤੋਂ ਇੱਥੇ ਹੀ ਹੋ ਤੁਸੀਂ?
ਸੱਤ ਦਿਨ ਹੋ ਗਏ, ਸੱਤਵਾਂ ਦਿਨ।
ਅੱਜ ਇੱਕ ਦਿਨ ਹੋਰ ਬਾਪੂ ਜੀ ਕਰ ਲਓ ਇੱਥੇ, ਤੁਸੀਂ ਇੱਕ ਵਾਰ ਪੱਟੀ ਕਰਾਉਣੀ ਹੈ ਤੇ ਪੱਟੀ ਕਰਵਾ ਦਿੰਦੇ ਹਾਂ ਤੁਹਾਡੀ ਹੁਣੇ।
ਉਹ ਫਰਨੈਲ ਵਾ ਕੇ ਕੀੜੇ ਕੱਢਣਾ ਹੀ।
ਫਰਨੈਲ ਵਾਲੇ ਕੀੜੇ ਕੱਢਣੇ ਆ ਨਾ, ਉਹ ਲੈ ਆਉਣਾ ਮੈਂ ਜਾ ਕੇ ਹੁਣੇ।
ਅੱਜ ਨਹੀਂ, ਅੱਜ ਪੱਟੀ ਕਿਵੇਂ ਹੋਈ ਆ ਜਿਹੜੀ ਸਵੇਰ ਹੋਈ ਆ?
ਚੱਲ ਠੀਕ ਹੈ। ਉਹਨੇ ਵੈਸੇ ਲਪੇਟਤੀ।
ਬੀਟਾਡੀਨ ਨਹੀਂ ਪਾਈ?
ਬੈਠੇ ਬੀਟਰ ਨੇ ਪਾਈ ਆ ਤੇ ਉਹ ਕਹਿੰਦਾ ਇੱਕ ਨੇ ਕਰ ਦਿੰਦੇ ਮਾੜੀ ਮੋਟੀ, ਮੁੜ ਕੇ ਫਰਨੈਲ ਲਿਆ ਕੇ ਪਾਵਾਂਗੇ।
ਤੁਸੀਂ ਐਂ ਕਰੋ, ਤਾਰਬੀਨ ਦਾ ਤੇਲ ਲੈ ਆਓ ਤੇ ਮੈਡੀਕਲ ਤੇ ਮਾੜਾ ਜਿਹਾ ਕਹਿ ਦਿਓ ਵੀ ਕੀੜੇ ਜੇ ਕੱਢਣੇ ਆ ਲੱਤ ਚੋਂ, ਉਹਨਾਂ ਨੇ ਤੇਲ ਦੇ ਦੇਣਾ।
ਠੀਕ ਹੈ ਜੀ,
ਉਹ ਮੁੰਡੇ ਤੋਂ ਆਪਾਂ ਦੁਬਾਰਾ ਪੱਟੀ ਕਰਵਾ ਦਿੰਨੇ ਕਹਿ ਕੇ, ਇੰਨੇ ਨਾਲ ਇਹਦਾ ਦਰਦ ਰੁਕ ਜੂਗਾ।
ਠੀਕ ਹੈ ਜੀ, ਠੀਕ ਹੈ।
ਇੰਨਾ ਕਰ ਦਿਓ, ਮਿਹਰਬਾਨੀ।
ਜਿਵੇਂ ਕਿ ਤੁਸੀਂ ਦੇਖਿਆ ਹੀ ਕਿ ਅਸੀਂ ਐਮਰਜੈਂਸੀ ਦੇ ਬਾਹਰ ਆ, ਇੱਥੇ ਜਿਹੜਾ ਹਰੇਕ ਵਿਅਕਤੀ ਆ ਰਿਹਾ, ਉਹਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਦਿੱਤੀਆਂ ਜਾ ਰਹੀਆਂ ਨੇ। ਡਾਕਟਰ ਵੱਲੋਂ ਅਜਿਹੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਇਹਦਾ ਕੋਈ ਵਾਰਿਸ ਨਾ ਹੋਣ ਦੇ ਕਾਰਨ ਅਸੀਂ ਇਹਨੂੰ ਐਡਮਿਟ ਨਹੀਂ ਕਰ ਸਕਦੇ, ਕਿਉਂਕਿ ਇੱਥੇ ਬਹੁਤ ਸਾਰੇ ਅਜਿਹੇ ਲੋਕ ਨੇ ਐਮਰਜੈਂਸੀ 'ਚ ਜਿਨ੍ਹਾਂ ਨੂੰ ਕੋਈ ਸੰਭਾਲਦਾ ਨਹੀਂ ਹੈ। ਡਾਕਟਰ ਨੇ ਇਹ ਵੀ ਕਿਹਾ ਹੈ ਕਿ ਜੇਕਰ ਅਸੀਂ ਇਹਨੂੰ ਐਡਮਿਟ ਕਰ ਲੈਂਦੇ ਹਾਂ ਤੇ ਬਾਬਾ ਇਹ ਜਿਹੜਾ ਉਹ ਐਮਰਜੈਂਸੀ 'ਚ ਹਰਾਸ ਹੀ ਹੋਏਗਾ, ਕਿਉਂਕਿ ਐਮਰਜੈਂਸੀ ਦੇ ਵਿੱਚ ਸਾਡੇ ਕੋਲ ਜਿਹੜੇ ਨੇ ਹਾਰਟ ਅਟੈਕ ਵਾਲੇ ਪੇਸ਼ੈਂਟ ਜਾਂ ਹੋਰ ਕੋਈ ਸੀਰੀਅਸ ਬਿਮਾਰੀਆਂ ਵਾਲੇ ਪੇਸ਼ੈਂਟਸ ਹੀ ਆਉਂਦੇ ਨੇ, ਜਿਹਦੇ ਸਦਕਾ ਹੁਣ ਅੱਗੇ ਦੇਖਣਾ ਹੋਏਗਾ ਕਿ ਜਿਹੜੇ ਕ੍ਰਾਈਮ ਬ੍ਰਾਂਚ ਵਾਲੇ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਵੀ ਕੀਤੀ ਹੈ, ਉਹ ਅੱਗੇ ਦਾ ਕੀ ਪੱਖ ਹੈ ਜਿਹੜਾ ਉਹ ਰੱਖਦੇ ਨੇ, ਕੀ ਅੱਗੇ ਦਾ ਉਹ ਸਟੈਪ ਹੈ ਜਿਹੜਾ ਚੱਕਦੇ ਨੇ। ਉਦੋਂ ਤੱਕ ਤੁਸੀਂ ਦੇਖਦੇ ਰਹੋ ਸਾਡਾ channel Punjabi link media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ। ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਦੇ ਨਾਲ।